ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ ਵੀ ਬਾ ਸੁਨੀਲ ਕੁਮਾਰ।
ਮਾਰੇ ਜ਼ੋਰ ਕਿਉਂ ਹੈ ਬੰਦਾ ਨਵੇਂ ਬਣੇ।
ਹਾਂ ਵਿੱਚ ਉਸ ਤੋਂ ਬਾਅਦ ਐਤਕੀ ਦੋ ਮਿੰਟ ਪਾ ਕੇ ਖੜ ਜਾ,
ਖੜ ਜਾ। ਲਓ ਲਓ ਪ੍ਰਧਾਨ ਜੀ।
ਕਲੈਪਿੰਗ ਕਰਦਾ, ਤਾੜੀਆਂ ਮਾਰਦਾ।
ਇੱਧਰ ਦੇਖ, ਇੱਧਰ।
ਦੇਖੋ, ਇੱਧਰ ਦੇਖੋ ਤੁਸੀਂ।
ਤੁਸੀਂ ਇੱਧਰ ਆਓ ਡਾਕਟਰ ਸਾਹਿਬ।
ਕੋਈ ਗੱਲ ਨਹੀਂ। ਮੁੜ ਕੇ ਕੀ ਕਰੋਗੇ?
ਨੱਥੂ ਰਾਮ ਜੀ, ਸੀਨੀਅਰ ਸਲਾਹਕਾਰ ਨੱਥੂ ਰਾਮ ਜੀ।
ਠੀਕ ਹੈ, ਬਸ ਸਹੀ ਹੈ।
ਡਾਕਟਰ ਸੁਰੇਸ਼ ਕੁਮਾਰ ਜੀ, ਸਟੋਰ।
हाँ, तो वो तो जाते ही
चमन लाल की बात कर रहे हैं।
अच्छा ना, ठेकेदार ना करें।
लग जाते हैं।
हाँ भैया, कोई काम है।
ਚਮਨ, ਚਮਨ, ਸਾਈਨ ਕਰਨੇ ਕਿ ਦੋ ਰਹਿ ਗਿਆ।
ਕੀ ਨਾਮ ਹੈ ਸਰ ਤੁਹਾਡਾ ਜੀ?
ਮਹਿੰਦਰਪਾਲ ਜੀ।
ਅੱਜ ਤੁਹਾਡੇ ਵੱਲੋਂ ਨਾ ਪ੍ਰਜਾਪਤ ਸਮਾਜ ਵੱਲੋਂ ਮੀਟਿੰਗ ਰੱਖੀ ਗਈ ਸੀ, ਤੁਹਾਨੂੰ ਪ੍ਰਧਾਨ ਚੁਣਿਆ ਗਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਮੈਂ ਜੀ ਇਹਨਾਂ ਦਾ ਦਿਲੋਂ ਤਹਿ ਦਿਲੋਂ ਪਹਿਲਾਂ ਤਾਂ ਪ੍ਰਜਾਪਤ ਸਮਾਜ ਨੌਜਵਾਨ ਸਮਾਜ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿਛਲੇ ਮੈਂ ਦੋ ਸਾਲਾਂ ਦਾ ਪਹਿਲਾਂ ਇੱਕ ਵਾਰੀ ਮੈਨੂੰ ਮੌਕਾ ਦਿੱਤਾ ਸੀਗਾ। ਦੁਬਾਰਾ ਫਿਰ ਦੋ ਸਾਲ ਲਈ ਸਾਡੇ ਚੌਧਰੀ ਸਾਹਿਬ ਅਤੇ ਪੂਰੇ ਪ੍ਰਜਾਪਤ ਸਮਾਜ ਨੇ ਜ਼ਿਲ੍ਹਾ ਪ੍ਰਧਾਨ ਲਾਉਣ ਤੇ ਦੁਬਾਰਾ ਫਿਰ ਮੈਨੂੰ ਚੁਣਿਆ। ਮੈਂ ਇਸ ਦਾ ਇਹਨਾਂ ਦਾ ਫਿਰ ਤਹਿ ਦਿਲੋਂ ਸਾਰੇ ਸਮਾਜ ਦਾ ਧੰਨਵਾਦ ਕਰਦਾ ਤੇ ਮੈਂ ਇਹ ਜਿਨ ਜੋ ਇਹਨਾਂ ਨੇ ਮੇਰੇ ਤੇ ਉਮੀਦ ਰੱਖੀ ਹੈ, ਉਸ ਤੋਂ ਵੱਧ ਚੜ੍ਹ ਕੇ ਮੈਂ ਆਪਦਾ ਜੋ ਵੀ ਹੈਗਾ ਵੱਧ ਤੋਂ ਵੱਧ ਸੇਵਾ ਕਰੂੰਗਾ।
ਲਗਾਤਾਰ ਤੁਹਾਨੂੰ ਕਿੰਨੇ ਵਾਰੀ ਪ੍ਰਧਾਨ ਚੁਣਿਆ ਗਿਆ ਜੀ?
ਮੈਨੂੰ ਦੂਸਰੀ ਵਾਰ ਚੁਣਿਆ ਜੀ।
ਤੇ ਦੂਸਰੀ ਵਾਰ ਪ੍ਰਧਾਨ ਚੁਣੇ ਜਾਣ ਤੇ ਕਿਵੇਂ ਦੇਖਦੇ ਹੋ ਆਪਣੇ ਆਪ ਨੂੰ?
ਇਹ ਤਾਂ ਜੀ ਇਹਨਾਂ ਦਾ ਮਾਣ ਸਤਿਕਾਰ ਹੈ ਜੋ ਇਹਨਾਂ ਨੇ ਮੈਨੂੰ ਬਖਸ਼ਿਆ ਹੈਗਾ, ਜੋ ਕਿ ਸਮਾਜ ਦੇ ਜੋ ਛੋਟੇ-ਮੋਟੇ ਕੰਮ ਹੁੰਦੇ ਗਏ ਆ, ਭੱਜ ਨੱਠ ਕੇ ਇਹਨਾਂ ਦੀ ਹੱਲਾਸ਼ੇਰੀ ਦੇ ਨਾਲ ਇਹ ਮੇਰੇ ਨਾਲ ਗਿਆਰਾਂ ਮੈਂਬਰ ਕਮੇਟੀ ਜਿਹੜੀ ਮੇਰੀ ਤਨ ਮਨ ਨਾਲ ਤੁਰਦੀ ਹੈਗੀ ਆ, ਪੂਰਾ ਸਮਾਜ ਤੁਰਦਾ ਹੈਗਾ। ਉਸ ਉਸ ਕਰਕੇ ਅਸੀਂ ਕੋਈ ਵੀ ਕੰਮ ਹੁੰਦਾ ਅਸੀਂ ਆਪਦੇ ਤਨ ਮਨ ਨਾਲ ਕਰਦੇ ਹਾਂ। ਕੋਈ ਉਹ ਉਸ ਤਰ੍ਹਾਂ ਦੀ ਭਾਵਨਾ ਨਹੀਂ ਰੱਖਦੇ ਵੀ ਕੌਣ ਆਪਣਾ ਤੇ ਕੌਣ ਬੇਗਾਨਾ। ਅਸੀਂ ਆਪਦੇ ਸਮਾਜ ਲਈ ਇਕਜੁੱਟ ਹੋਣਾ ਚਾਹੁੰਦੇ ਹਾਂ। ਸਾਰਿਆਂ ਲਈ ਇਹੀ ਸੰਦੇਸ਼ ਦਿੰਦੇ ਹਾਂ ਵੀ ਇਕਜੁੱਟ ਹੋਈਏ ਤਾਂ ਕਿ ਜੋ ਜੋ ਵੀ ਕੋਈ ਪਰੇਸ਼ਾਨੀ ਆਉਂਦੀ ਹੈ ਇਸ ਨੂੰ ਅਸੀਂ ਹੱਲ ਕਰ ਸਕੀਏ।
ਪਹਿਲਾਂ ਕਿੰਨੇ ਮੈਂਬਰੀ ਕਮੇਟੀ ਸੀ ਤੁਹਾਡੀ ਜੀ?
ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਸੀ, ਪੂਰਾ ਸਮਾਜ ਸਾਡੇ ਨਾਲ ਜੁੜਿਆ ਹੋਇਆ ਜੀ।
ਹੁਣ ਹੁਣ ਕਿੰਨੀ ਮੈਂਬਰੀ ਕਮੇਟੀ ਤਿਆਰ ਕੀਤੀ ਤੁਸੀਂ?
ਹੁਣ ਪੱਚੀ ਮੈਂਬਰੀ ਕਮੇਟੀ ਕੀਤੀ ਹੈ ਜੀ।
ਇਹਦੇ 'ਚ ਕੋਈ ਯੂਥ ਨਵਾਂ ਜੋੜਿਆ ਤੁਸੀਂ ਜੀ?
ਹਾਂਜੀ ਹਾਂਜੀ, ਨਵੇਂ ਮੁੰਡੇ ਜੋੜੇ ਆ ਜੀ, ਜਿਹਦੇ ਨਾਲ ਤਾਂ ਕਿ ਕੋਈ ਵੀ ਹੁਣ ਅਗਾਂਹ ਨਵੀਂ ਜਨਰੇਸ਼ਨ ਕੋਈ ਨਾ ਕੋਈ ਆਪਦੇ ਵਿਚਾਰ ਵਧੀਆ ਸੋਚ ਲੈ ਕੇ ਗਾਂਹ ਤੋਂ ਗਾਂਹ ਸਾਨੂੰ ਹੋਰ ਰਸਤੇ ਮਿਲਣ।
ਕੀ ਨਾਮ ਹੈ ਸਰ ਤੁਹਾਡਾ?
ਚੌਧਰੀ ਖੁਸ਼ੀ ਰਾਮ ਜੀ, ਨੌਜਵਾਨ ਸਭਾ, ਅ, ਪ੍ਰਜਾਪਤ ਨੌਜਵਾਨ ਸਭਾ ਜੀ। ਇਹ ਇਸ ਇਸ ਵਿਸ਼ੇ ਤੇ ਮੀਟਿੰਗ ਰੱਖੀ ਗਈ ਹੈ ਕਿ ਜਿਹੜੀ ਅਸੀਂ ਪਿਛਲੀ ਸਾਲ ਜਿਹੜੀ ਮੀਟਿੰਗ 'ਚ ਜਦੋਂ ਨੌਜਵਾਨ ਅ, ਪ੍ਰਧਾਨ ਜੀ ਚੁਣੇ ਸੀਗੇ, ਉਹ ਪ੍ਰਧਾਨ ਹੁਣ ਅਸੀਂ ਉਹ ਅ, ਨਵੀਂ ਕਮੇਟੀ ਤਿਆਰ ਕੀਤੀ ਹੈ ਜੀ। ਉਸ ਕਰਕੇ ਹੁਣ ਮਹਿੰਦਰਪਾਲ ਨੂੰ ਫਿਰ ਦੁਬਾਰੇ ਉਹ ਮਤਲਬ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ। ਉਹ ਉਸ ਉਹਦੇ 'ਚ ਨੌਜਵਾਨ ਸਭਾ ਦਾ ਪ੍ਰਧਾਨ ਬਣਾਇਆ ਗਿਆ ਜੀ।
ਪਿਛਲੀ ਵਾਰੀ ਪ੍ਰਧਾਨ ਤੁਹਾਡਾ ਕੌਣ ਸੀਗਾ ਜੀ ਪ੍ਰਜਾਪਤ ਦਾ?
ਮਹਿੰਦਰਪਾਲ ਹੀ ਸੀਗੇ ਜੀ।
ਤੇ ਐਤਕੀ ਫਿਰ ਤੁਸੀਂ ਮਹਿੰਦਰਪਾਲ ਨੂੰ ਪ੍ਰਧਾਨ ਬਣਾਇਆ।
ਉਹ ਵਧੀਆ ਕੰਮ ਕੀਤਾ ਉਹਨਾਂ ਨੇ, ਵਧੀਆ ਕੰਮ ਕੀਤਾ ਸੀਗਾ ਜੀ, ਇਸ ਕਰਕੇ ਫਿਰ ਮਹਿੰਦਰਪਾਲ ਨੂੰ ਬਣਾ ਤਾ।
ਕਿੰਨੇ ਮੈਂਬਰੀ ਕਮੇਟੀ ਪਿਛਲੀ ਵਾਰੀ ਸੀ ਤੇ ਹੁਣ ਕਿੰਨੇ ਮੈਂਬਰੀ ਕਮੇਟੀ ਤਿਆਰ ਕੀਤੀ ਤੁਸੀਂ ਜੀ?
ਸਾਡੀ ਪਿਛਲੀ ਵਾਰ ਇਹ ਤੇਰਾਂ ਮੈਂਬਰੀ ਕਮੇਟੀ ਸੀਗੀ, ਹੁਣ ਅਸੀਂ ਇਹ ਮਤਲਬ ਹੋ ਗਏ ਜੀ ਮੈਂ- ਮੈਂਬਰ ਤਾਂ ਮਤਲਬ ਹੋ ਗਏ ਅਸੀਂ ਹੁਣ ਪੰਜਾਹ ਸੱਠ ਮੈਂਬਰ ਹੈਗੇ ਜੀ। ਹਾਂਜੀ।
ਕਿੰਨੇ ਮੈਂਬਰੀ ਕਮੇਟੀ ਤਿਆਰ ਕੀਤੀ ਸਰ ਤੁਸੀਂ?
ਹੁਣ ਮਤਲਬ ਸਾਰੀ ਟੋ- ਟੋਟਲ ਜਿਹੜੀ ਵੱਡੀ ਕਮੇਟੀ ਹੈ ਜੀ, ਉਹ ਪੱਚੀ ਮੈਂਬਰ ਹੈ ਜੀ, ਤੇ ਦੂਜੀ ਹੈ ਜਿਹੜੀ ਸਾਡੀ ਛੋਟੀ ਹੈ ਨਾਲ ਹੋਰ, ਉਹ ਪੰਜਾਹ ਸੱਠ ਹੈਗੇ ਜੀ ਸਾਡੇ ਨਾਲ।
ਇਹਦੇ ਵਿੱਚ ਕੋਈ ਯੰਗ ਜਨਰੇਸ਼ਨ ਵੀ ਜੋੜਿਆ ਤੁਸੀਂ ਨਾਲ ਜੀ?
ਹਾਂਜੀ।
ਯੂਥ ਵੀ ਜੋੜਿਆ ਨਾਲ ਕੋਈ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਹੈ ਸਰ ਤੁਹਾਡਾ ਜੀ?
ਸਤਪਾਲ ਜੀ, ਖਜ਼ਾਨਚੀ ਪ੍ਰਜਾਪਤ ਨੌਜਵਾਨ ਸਭਾ ਮੋਗਾ।
ਅੱਜ ਮੀਟਿੰਗ ਰੱਖੀ ਗਈ ਸੀ, ਤੁਹਾਨੂੰ ਕੀ ਅਹੁਦਾ ਦਿੱਤਾ ਗਿਆ ਜੀ?
ਮੈਨੂੰ ਅਹ, ਖਜ਼ਾਨਚੀ ਦੀ ਜ਼ਿੰਮੇਵਾਰੀ ਲਾਈ ਗਈ ਹੈ ਜੋ ਪਹਿਲਾਂ ਵੀ।
ਕਿਵੇਂ ਦੇਖਦੇ ਹੋ ਖਜ਼ਾਨਚੀ ਦੀ ਜ਼ਿੰਮੇਵਾਰੀ ਤੁਹਾਨੂੰ ਲਗਾਤਾਰ ਤੋਂ ਲੱਗਦੀ ਆ ਰਹੀ ਹੈ, ਕਿਵੇਂ ਬਰਾਦਰੀ ਨੂੰ ਦੇਖਦੇ ਹੋ ਤੇ ਕਿਵੇਂ ਧੰਨਵਾਦ ਕਿਵੇਂ ਕੀ ਕਰਦੇ?
ਦੇਖੋ ਜੀ, ਮੈਂ ਤਾਂ ਪੂਰੇ ਸਮਾਜ ਦਾ ਬਹੁਤ ਧੰਨਵਾਦ ਕਰਦਾ, ਸਾਡੇ ਪ੍ਰਜਾਪਤ ਸਮਾਜ ਦਾ, ਸਾਡੀ ਸੀਨੀਅਰ ਕਮੇਟੀ ਦਾ, ਯੂਥ ਕਮੇਟੀ ਦਾ, ਜਿਹੜੇ ਸ਼ੁਰੂ ਤੋਂ ਹੀ ਮੈਨੂੰ ਇਸ ਜਿਹੜਾ ਅਹੁਦੇ ਤੋਂ ਨਵਾਜਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਚੌਧਰੀ ਖੁਸ਼ੀ ਰਾਮ ਜੀ ਦਾ, ਮਹਿੰਦਰਪਾਲ ਜੀ ਦਾ, ਮੇਰੀ ਸਾਰੀ ਸੀਨੀਅਰ ਕਮੇਟੀ, ਚਮਨ ਲਾਲ ਚੇਅਰਮੈਨ ਜੀ ਦਾ, ਬਾਬੂ ਰਾਮ ਜੀ, ਵਿਜੇ ਕੁਮਾਰ ਜੀ, ਰਾਜ ਕੁਮਾਰ ਘੋਟੂ ਜੀ, ਸੇਠੀ ਜੀ, ਗੋਪਾਲ ਕ੍ਰਿਸ਼ਨ ਜੀ, ਮੇਰੇ ਸਾਰੇ ਸੀਨੀਅਰ ਮੈਂਬਰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਪੂਰੇ ਸਮਾਜ ਦਾ, ਪੂਰੀ ਮੋਗਾ ਸਮਾਜ ਦਾ।